The Daily India News.
ਤੁਸੀਂ ਦੇਖ ਰਹੇ ਹੋ ਆਪਦਾ ਹਰਮਨ ਪਿਆਰਾ ਚੈਨਲ The Daily India News। ਇਸ ਵੇਲੇ ਆਪਾਂ ਮੌਜੂਦ ਆ ਪਿੰਡ ਤਲਵੰਡੀ ਨਾਹਰ, ਜਿਵੇਂ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਜੋ ਸ਼ਰਾਧਾਂ ਦੀ ਚੌਥ ਲੱਗਦੀ ਆ ਪਿੰਡ ਤਲਵੰਡੀ ਨਾਹਰ, ਜੋ ਹਰ ਸਾਲ ਲੰਗਰ ਦੀ ਸੇਵਾ ਚੱਲਦੀ ਆ, ਇੱਥੇ ਸੇਵਾ ਚੱਲ ਰਹੀ ਆ। ਔਰ ਆ ਸਾਡੇ ਪਤਵੰਤੇ ਸੱਜਣ ਜੋ ਪਿੰਡ ਦੇ ਮੋਤਬਰ ਨੇ, ਉਹ ਬੈਠੇ ਨੇ। ਔਰ ਇੱਧਰ ਦਿਖਾ ਦਈਏ। ਕਾਹਦਾ ਕਾਹਦਾ ਬਾਈ, ਕਾਹਦਾ ਕਾਹਦਾ ਲੰਗਰ ਚੱਲ ਰਿਹਾ?
ਠੰਡਿਆਂ ਦਾ।
ਠੰਡਿਆਂ ਦਾ।
ਠੰਡਿਆਂ ਦਾ, ਕੋਲਡ ਡਰਿੰਕ।
ਹੋਰ ਕੀ ਕੀ ਚੱਲ ਰਿਹਾ?
ਪਨੀਰ ਪਕੌੜਾ ਜੀ।
ਅੱਛਾ।
ਸਿੰਪਲ ਪਕੌੜਾ ਤੇ ਠੰਡਿਆਂ ਦਾ ਲੰਗਰ ਚੱਲ ਰਿਹਾ ਜੀ। ਤੇ ਹੋਰ ਬਾਕੀ ਸਾਡੀ ਸੇਵਾ ਝਾੜੂ ਤੇ ਲਾਈ ਸੇਵਾਦਾਰਾਂ ਨੇ।
ਅੱਛਾ ਜੀ।
ਤੇ ਉਹ ਨਿਭਾਈ ਜਾ ਰਹੇ ਆ ਜੀ।
ਠੀਕ ਹੈ ਜੀ।
ਬਹੁਤ ਵਧੀਆ ਨਿਭ ਰਹੀ ਆ ਜੀ, ਬਹੁਤ ਵਧੀਆ ਲੰਗਰ ਚੱਲ ਰਿਹਾ ਜੀ ਬਾਬੇ ਦੀ।
ਆਹ ਕੀ ਆ?
ਇਹ ਸਿੰਪਲ ਪਕੌੜੇ ਆ ਜੀ ਹੁਣ।
ਸਿੰਪਲ ਪਕੌੜੇ ਤੇ ਪਨੀਰ ਵਾਲੇ ਪਕੌੜੇ?
ਤੇ ਪਨੀਰ ਵਾਲੇ ਪਕੌੜੇ ਚੱਲ ਕੇ ਹਟ ਗਏ ਨੇ।
ਮੁੱਕ ਗਿਆ?
ਸਮਾਪਤੀ ਹੋ ਗਈ ਇਹਨਾਂ ਦੀ।
ਹੁਣ ਗੱਲ ਕਰਾਂਗੇ ਪਿੰਡ ਦੇ ਪਤਵੰਤੇ ਸੱਜਣ ਬਾਬਾ ਕੁਲਵੰਤ ਸਿੰਘ ਜੀ ਬੈਠੇ ਨੇ, ਗੁਰਮੁਖ ਸਿੰਘ ਜੀ, ਸਰਜੀਤ ਸਿੰਘ ਔਰ ਸਾਡੇ ਮਾਣਯੋਗ ਵੱਡੇ ਭਾਜੀ। ਹਾਂਜੀ, ਪਹਿਲਾਂ ਗੱਲ ਕਰਾਂਗੇ ਬਾਬਾ ਜੀ ਨਾਲ। ਬਾਬਾ ਜੀ, ਪਿੰਡ ਤਲਵੰਡੀ ਨਾਹਰ ਵੱਲੋਂ ਜੋ ਹਰ ਸਾਲ ਉਪਰਾਲਾ ਕੀਤਾ ਜਾਂਦਾ, ਕੀ ਕਹਿਣਾ ਚਾਹੋਗੇ?
ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਜੋ ਇਹ ਸ਼ਰਾਧਾਂ ਦੀ ਚੌਥ ਜੋੜ ਮੇਲਾ ਸੰਗਤਾਂ ਬੜੇ ਧੂਮਧਾਮ ਨਾਲ ਮਨਾ ਰਹੀਆਂ ਨੇ। ਔਰ ਤੁਸੀਂ ਇਹ ਗੱਲ ਵੇਖੋ ਕਿ ਅੱਜ ਤੋਂ ਸਿਰਫ 4 ਦਿਨ ਪਹਿਲਾਂ ਦੀ ਗੱਲ ਹੈ, ਜਦੋਂ ਸਾਡਾ ਇਹ ਇਲਾਕਾ ਬਾਬਾ ਬੁੱਢਾ ਸਾਹਿਬ ਜੀ ਦਾ ਟੋਟਲ ਡੇਰਾ ਬਾਬਾ ਨਾਨਕ ਆ ਪਿੰਡ ਲਾ ਲਈਏ ਇੱਧਰ ਦੇ ਜਿੰਨੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਉਹ ਪਾਣੀ 'ਚ ਡੁੱਬ ਗਈ। ਔਰ ਬੜੇ ਸਾਰੇ ਅੱਜ ਵੀ ਮੈਂ ਦੌਰਾ ਕਰਨ ਗਿਆ ਸਾਂ ਮੰਤਰੀ ਸਾਹਿਬ ਨਾਲ ਤੇ ਵੇਖਿਆ ਕਿ ਕਈਆਂ ਘਰਾਂ ਦੀਆਂ ਛੱਤਾਂ ਢਹਿ ਗਈਆਂ, ਕਈਆਂ ਦੇ ਲੈਂਟਰ ਢਹਿ ਗਏ। ਉਹ ਜਜ਼ਬਾ ਵੇਖੋ ਤੁਸੀਂ, ਪਰਸੋਂ ਚੌਥ ਆਪਾਂ ਸ਼ਹਿਜ਼ਾਦੇ ਪਿੰਡ 'ਚ ਗਏ ਹਾਂ, ਬਾਰਡਰ ਦੇ ਨਾਲ, ਰੂਸੀ ਦੇ ਨਾਲ ਲੱਗਦਾ। ਉੱਥੇ ਦੇ ਲੋਕ ਘਰ ਢਹਿ ਗਏ ਨੇ, ਪੱਲੇ ਕੱਖ ਨਹੀਂ ਰਿਹਾ। ਪਰ ਜਜ਼ਬਾ ਦੇਖੋ, ਸਿੱਖ ਕੌਮ ਦਾ ਏਡਾ ਤਗੜਾ ਜਜ਼ਬਾ ਕਿ ਉਹ ਉੱਥੇ ਲੰਗਰ ਲਾ ਕੇ ਬੈਠੇ ਨੇ ਪਕੌੜਿਆਂ ਦਾ।
ਠੀਕ ਹੈ।
ਔਰ ਇਸ ਤੋਂ ਵੱਡੀ ਮਿਸਾਲ ਤੁਹਾਨੂੰ ਪੰਜਾਬੀਆਂ ਦੀ ਕੀ ਮਿਲ ਜੇਗੀ?
ਠੀਕ ਹੈ।
ਸ੍ਰੀ ਨਰਿੰਦਰ ਮੋਦੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਜਿਹੜੇ ਪੰਜਾਬ ਆਏ ਪਰਸੋਂ ਔਰ ਇੱਕ 1600 ਕਰੋੜ ਰੁਪਈਆ ਦੇ ਕੇ ਗਏ ਨੇ ਕਿ ਜਾ ਕੇ 1600 ਕਰੋੜ ਰੁਪਈਏ ਦੇ ਨਾਲ ਜਿੰਨਾ ਜ਼ਮੀਨ ਦਾ ਮੁਆਵਜ਼ਾ, ਜਿੰਨੀਆਂ ਜ਼ਮੀਨਾਂ ਖਰਾਬ ਹੋਈਆਂ, ਉਹਦਾ ਮੁਆਵਜ਼ਾ ਨਹੀਂ ਦਿੱਤਾ ਜਾ ਸਕਦਾ। ਪੰਜਾਬ ਸਰਕਾਰ, ਖਾਸ ਕਰਕੇ ਅਜਨਾਲੇ ਹਲਕੇ ਵਾਸਤੇ ਐਮਐਲਏ ਸਾਹਿਬ ਨੇ, ਸਾਡੇ ਧਾਰੀਵਾਲ ਸਾਹਿਬ ਨੇ ਮੰਗ ਕੀਤੀ ਕਿ 2000 ਕਰੋੜ ਰੁਪਈਆ ਇਕੱਲਾ ਅਜਨਾਲੇ ਨੂੰ ਦੇ ਕੇ ਜਾਣ ਔਰ 60,000 ਕਰੋੜ ਰੁਪਈਆ ਸਾਡਾ ਆਰਡੀਐਫ ਦਾ, ਹੋਰ ਵੀ ਬੜੇ ਸਾਰੇ ਜੀਐਸਟੀ ਫੰਡ ਸਰਕਾਰ ਕੋਲੋਂ ਲੈਣ ਵਾਲੇ ਨੇ, ਸੈਂਟਰ ਕੋਲ, ਉਹ ਵੀ ਨਹੀਂ ਦੇ ਰਹੇ। ਪਰ ਪੰਜਾਬੀਆਂ ਦੇ ਔਰ ਪੰਜਾਬ ਤੋਂ ਬਾਹਰ ਸਾਡੇ ਯੂਪੀ ਦੇ ਭਰਾ, ਮੁਸਲਮਾਨ ਭਰਾ, ਰਾਜਸਥਾਨ ਦੇ ਤੇ ਹਿਮਾਚਲ ਦੇ ਵੀ, ਜਿਨ੍ਹਾਂ ਨੇ ਇੰਨੀ ਵੱਧ ਚੜ੍ਹ ਕੇ ਸੇਵਾ ਕੀਤੀ ਹੈ, ਇੱਕ ਮਿਸਾਲ ਕਾਇਮ ਕਰ ਦਿੱਤੀ। ਦੱਸਦੇ ਨੇ ਨਾ ਕਿ ਜੰਗਲਾਂ ਦੇ ਵਿੱਚ ਆਂਦੇ ਰਹਿੰਦੇ ਹੁੰਦੇ ਸੀ ਪੰਜਾਬੀ ਜਦੋਂ ਕੁਝ ਨਹੀਂ ਸੀ ਹੁੰਦਾ।
ਜੀ ਜੀ।
ਤੇ 3 ਮਹੀਨਿਆਂ ਬਾਅਦ ਉਹ ਫਿਰ ਜੰਗ 'ਚ ਆਣ ਕੇ ਖੜੇ ਹੋ ਜਾਂਦੇ ਸੀ। ਉਹ ਜਜ਼ਬਾ ਤੁਸੀਂ ਪੰਜਾਬ 'ਚ ਵੇਖਣ ਨੂੰ ਮਿਲਦਾ। ਇਹ ਭਾਵੇਂ ਡੁੱਬਣੋਂ ਡੁੱਬਦੇ ਸਰਕਾਰ ਇਹਦੇ
ਇਹ ਆਪਣੇ ਤਲਵੰਡੀ ਨਾਹਰ ਦੀ ਸੰਗਤ ਤੇ ਪਿੰਡ ਦੇ ਨੌਜਵਾਨ ਬੜੀ ਧੂਮਧਾਮ ਨਾਲ ਜਿਹੜਾ ਇਹ ਉਹ ਲੰਗਰ ਲਾਉਂਦੇ ਨੇ ਤੇ ਸਾਰਿਆਂ ਨੂੰ ਇਸ ਚੀਜ਼ ਜੋੜ ਮੇਲੇ ਦੀਆਂ ਵਧਾਈਆਂ। ਤੇ ਚਲੋ ਦੁੱਖ ਵੀ ਹੈਗਾ ਹੈ ਵੀ ਆਪਣੇ ਜਿਹੜੇ ਮਤਲਬ ਕੁਦਰਤ ਨੇ ਇੱਕ ਮਾਰ ਮਾਰੀ ਹੈ ਹੜ੍ਹਾਂ ਦੀ, ਪਰ ਉਹਦੇ ਵਿੱਚ ਚਲੋ ਦੁੱਖ ਤੇ ਹੈ ਵੀ, ਪਰ ਇਹ ਜਿਹੜੇ ਨੇ ਪੰਜਾਬੀ ਨੇ ਆਪਣੇ, ਇਹ ਦੁੱਖਾਂ ਦੇ ਨਾਲ ਮਤਲਬ ਲੜਦੇ ਨੇ। ਕੋਈ ਗੱਲ ਨਹੀਂ, ਇਹ ਪ੍ਰਮਾਤਮਾ ਦੀ ਕਿਰਪਾ ਹੈ ਇਹਨਾਂ ਤੇ, ਤੇ ਇਸੇ ਤਰ੍ਹਾਂ ਸਾਰਿਆਂ ਦੀ ਬਣੀ ਰਹੇ ਤੇ ਆਪਣੇ ਪਿੰਡ ਤਲਵੰਡੀ ਨਾਹਰ ਦੇ ਨੌਜਵਾਨਾਂ ਦਾ, ਸਾਰੀ ਪੰਚਾਇਤ ਦਾ ਏਕਾ ਬਣਿਆ ਰਹੇ ਤੇ ਇੰਝ ਹੀ ਸਾਥ ਦੇ ਕੇ ਇੱਕ ਦੂਜੇ ਦੇ ਨਾਲ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬੇ ਬੁੱਢੇ ਦੀ ਕਿਰਪਾ ਸਦਕਾ ਜੀ ਵੇਖੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਤੇ ਨਗਰ ਵੱਲੋਂ ਇਕੱਠੇ ਹੋ ਕੇ ਇੱਥੇ ਲੰਗਰ ਦੀ ਸੇਵਾ ਕਰ ਰਹੇ ਨੇ, ਆਨੰਦ ਮਾਣ ਰਹੇ ਨੇ, ਬਾਬੇ ਬੁੱਢਾ ਸਾਹਿਬ ਜੀ ਦੀਆਂ ਖੁਸ਼ੀਆਂ ਲੈ ਰਹੇ ਨੇ ਤੇ ਬਾਬਾ ਜੀ ਦੀ ਇਸੇ ਤਰ੍ਹਾਂ ਕਿਰਪਾ ਬਣੀ ਰਵੇ ਤੇ ਲੰਗਰ ਦੇ ਟੁੱਟ ਭੰਡਾਰੇ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
The Daily India News. The Daily India News.